ਅੱਜ ਕੱਲ੍ਹ ਨਵਾਂ ਹਿਸਾਬ ਕਿਤਾਬ ਚੱਲਿਆ ਹੋਇਆ ਸੋਸ਼ਲ ਮੀਡੀਆ ਤੇ, ਉਹ ਵੀ ਜਾਣ ਲਿਓ, ਉਹ ਵੀ ਸਮਝ ਲਓ। ਕੋਰਸ ਦੇ ਨਾਮ ਦੇ ਉੱਪਰ ਲੋਕਾਂ ਨੂੰ ਲਾਈਫ ਸਟਾਈਲ ਵੇਚਿਆ ਜਾ ਰਿਹਾ। ਦੇਖੋ ਜੀ, ਪਹਿਲਾਂ ਮੈਂ ਐਦਾਂ ਦਾ ਹੁੰਦਾ ਸੀ, ਆਹ ਮੇਰੀ ਸ਼ਕਲ ਹੈ, ਇੰਨਾ ਮੈਂ ਗਰੀਬ ਹੁੰਦਾ ਸੀ, ਲੋਕ ਮੈਨੂੰ ਕਹਿੰਦੇ ਸੀ ਤੂੰ ਜ਼ਿੰਦਗੀ 'ਚ ਕੁਝ ਨਹੀਂ ਕਰ ਪਾਏਗਾ, ਤੂੰ ਕੁਝ ਨਹੀਂ ਬਣ ਪਾਏਗਾ। ਪਰ ਅੱਜ ਦਾ ਲਾਈਫ ਸਟਾਈਲ ਦੇਖੋ, ਸੂਟ ਬੂਟ ਕੋਟ ਪੈਂਟ ਪਾ ਕੇ ਫੋਟੋਆਂ ਖਿਚਾਈਆਂ ਨੇ, ਵੀਡੀਓਆਂ ਬਣਾਈਆਂ ਨੇ, ਕਿਤੇ ਚੱਜ ਦੀ ਜਗ੍ਹਾ ਦੇ ਉੱਪਰ ਬੈਠ ਕੇ ਕੌਫੀਆਂ ਪੀਤੀਆਂ ਜਾ ਰਹੀਆਂ ਨੇ ਤੇ ਮੁੜ ਕੇ ਮੈਸੇਜ। ਜੇ ਤੁਹਾਨੂੰ ਵੀ ਇਦਾਂ ਦਾ ਲਾਈਫ ਸਟਾਈਲ ਚਾਹੀਦਾ ਹੈ ਤਾਂ ਫਿਰ ਸਾਨੂੰ ਪੁੱਛੋ, ਆਸਕ ਮੀ, DM ਮੀ, ਅਸੀਂ ਤੁਹਾਨੂੰ ਦੱਸਾਂਗੇ ਵੀ ਐਦਾਂ ਅਮੀਰ ਕਿਵੇਂ ਹੋਈਦਾ। ਅੱਛਾ, ਹੁਣ ਲੋੜਵੰਦਾਂ ਨੇ ਪੁੱਛ ਵੀ ਲਿਆ ਵੀ ਦੱਸੋ ਜੀ ਸਾਨੂੰ ਵੀ, ਅਸੀਂ ਵੀ ਅਮੀਰ ਹੋਣਾ ਹੈ। ਹੁਣ ਅਗਲਾ ਕਹਿੰਦਾ ਜੇ ਅਮੀਰ ਹੋਣਾ ਜੀ ਪਹਿਲਾਂ ਕੋਰਸ ਖਰੀਦੋ, ਇਹ ਕੋਰਸ ਖਰੀਦੋਗੇ ਫੇਰ ਅਮੀਰ ਹੋਵੋਗੇ। ਕਿੰਨੇ ਦਾ ਕੋਰਸ ਹੈ ਜੀ? ਕੋਈ 5000 ਦਾ, ਕੋਈ 10,000 ਦਾ, ਕੋਈ 20,000 ਦਾ। ਚਲੋ ਅਗਲਾ ਪੈਸਾ ਕਮਾਉਣ ਲਈ ਤੁਹਾਡੇ ਕੋਲ ਆ ਰਿਹਾ ਤੇ ਤੁਸੀਂ ਉਹਦੇ ਕੋਲੋਂ ਹੀ ਪੈਸਾ ਕਢਵਾ ਲਿਆ। ਚਲੋ ਅਗਲੇ ਨੇ ਇੱਕ ਵਾਰ ਕਰ ਦਿੱਤਾ ਵੀ ਠੀਕ ਹੈ, ਕੋਈ ਗੱਲ ਨਹੀਂ ਭਾਈ, ਆਪਾਂ ਵੀ ਦੇਖੀਏ ਤਾਂ ਸਹੀ ਵੀ ਅਮੀਰ ਹੋਈਦਾ ਕਿੱਦਾਂ। ਅਗਲੇ ਨੇ 10,000 ਰੁਪਈਆ ਦਿੱਤਾ, ਕੋਰਸ ਲੈ ਲਿਆ। ਹੁਣ ਜੀ ਹੁਣ ਅਮੀਰ ਕਿਵੇਂ ਹੋਵਾਂਗੇ? ਹੁਣ ਜਿੱਦਾਂ ਮੈਂ ਤੈਨੂੰ ਕੋਰਸ ਵੇਚਿਆ ਨਾ, ਐਦਾਂ ਹੀ ਤੂੰ ਲੋਕਾਂ ਨੂੰ ਕੋਰਸ ਵੇਚ। ਕਿਰਾਏ ਦੇ ਕੋਟ ਪੈਂਟ ਲਿਆ, ਥੋੜ੍ਹਾ ਬਹੁਤ ਲੋਕੇਸ਼ਨਾਂ ਦੇ ਉੱਪਰ ਜਾ ਕੇ ਵਧੀਆ ਫੋਟੋਆਂ, ਵਧੀਆ ਵੀਡੀਓਆਂ ਬਣਾ, ਥੋੜ੍ਹਾ ਜਿਹਾ ਦਿਖਾਵਾ ਕਰ, ਫਿਰ ਸੋਸ਼ਲ ਮੀਡੀਆ ਦੇ ਉੱਪਰ ਹਨੇਰੀ ਲਿਆ ਕੇ ਰੱਖ ਪੋਸਟਾਂ ਦੀ। ਹੁਣ ਦਾ ਤਾਂ ਤੇਰਾ ਲਾਈਫ ਸਟਾਈਲ ਤੈਨੂੰ ਦੇਖ ਹੀ ਰਿਹਾ ਨਾ, ਗਰੀਬ ਹੈ, ਗਰੀਬਾਂ ਵਾਲੇ ਕੱਪੜੇ ਆ, ਗਰੀਬਾਂ ਵਾਲਾ ਪਹਿਰਾਵਾ, ਗਰੀਬਾਂ ਵਾਲੀ ਦਿੱਖ, ਚਿਹਰੇ ਦੇ ਉੱਪਰ ਦਿਖ ਰਿਹਾ ਵੀ ਗਰੀਬ ਹੈ ਤੂੰ। ਹੁਣ ਥੋੜ੍ਹਾ ਜਿਹਾ ਖਰਚਾ ਹੋਰ ਕਰ, 5-10 ਹਜ਼ਾਰ ਦਾ, ਕਿਰਾਏ ਦੇ ਕੱਪੜੇ ਲਿਆ, ਕਿਰਾਏ ਦੀ ਗੱਡੀ ਲਿਆ, ਥੋੜ੍ਹਾ ਜਿਹਾ ਵਧੀਆ ਲਾਈਫ ਸਟਾਈਲ ਜਿਹਾ ਦਿਖਾ ਕੇ ਤੇ ਸੋਸ਼ਲ ਮੀਡੀਆ ਦੇ ਉੱਪਰ ਤੂੰ ਵੀ ਮੇਰੇ ਵਾਂਗ ਲੋਕਾਂ ਨੂੰ ਕਹਿ ਵੀ पहले मैं भी गरीब होता था, अब देखो मैं भी अमीर हो गया, अगर आपने भी अमीर होना तो मेरे से पूछो। ਫਿਰ ਤੂੰ ਵੀ ਜਿੱਦਾਂ ਮੈਂ ਤੈਨੂੰ 10,000 ਦਾ ਕੋਰਸ ਵੇਚਿਆ, ਤੂੰ ਵੀ ਅੱਗੇ 10,000 ਦਾ ਕੋਰਸ ਵੇਚੀਂ, ਪਹਿਲੀ ਵਾਰ 'ਚ ਤੈਨੂੰ 10,000 ਆਮਦਨ ਹੋ ਜਾਏਗੀ। ਐਦਾਂ ਦੀਆਂ ਤਾਂ ਖੇਡਾਂ ਚੱਲ ਰਹੀਆਂ ਨੇ, ਐਦਾਂ ਦੇ ਤਾਂ ਮਖੌਲ ਉਡਾਏ ਜਾ ਰਹੇ ਨੇ ਸੰਸਾਰ 'ਚ। ਇਹ ਸੁੱਚੀ ਕਿਰਤ ਹੈ? ਇਹ ਹੱਕ ਦੀ ਕਮਾਈ ਹੈ? ਜੇ ਕੋਰਸ ਵੇਚਣਾ ਤਾਂ ਕੋਰਸ ਕਹਿ ਕੇ ਵੇਚੋ। ਵੇਚਿਆ ਲਾਈਫ ਸਟਾਈਲ ਜਾ ਰਿਹਾ ਹੈ, ਹੱਥ 'ਚ ਕੋਰਸ ਫੜਾਇਆ ਜਾ ਰਿਹਾ ਹੈ ਔਰ ਅੱਗਿਓਂ ਦੀ ਕਮਾਈ ਦਾ ਕੋਈ ਸਕਿੱਲ ਨਹੀਂ ਸਿਖਾਇਆ। ਬਸ ਇਹ ਸਿਖਾਇਆ ਵੀ ਜਿੱਦਾਂ ਮੈਂ ਤੈਨੂੰ ਬੇਵਕੂਫ ਬਣਾਇਆ, ਤੂੰ ਗਾਂਹ ਚਾਰ ਹੋਰ ਨੂੰ ਬੇਵਕੂਫ ਬਣਾ ਲੈ, ਤੂੰ ਵੀ ਕਮਾ ਲਏਗਾ। ਔਰ ਇਹ ਲੜੀ ਟੁੱਟਣੀ ਨਹੀਂ ਚਾਹੀਦੀ, ਇਹਨੂੰ ਖਿੱਚ ਕੇ ਰੱਖੋ ਕੰਮ ਨੂੰ। ਖੇਡਾਂ ਹੀ ਨੇ। ਸਹਜੇ ਤੇ ਸੁਖ ਅਗਲੋ ਨਾ ਲਾਗੈ ਜਮ ਤੀਰ। ਬੰਦਿਆ ਸਹਿਜ ਦੇ ਵਿੱਚ ਆ ਜਾ, ਐਦਾਂ ਦੂਜਿਆਂ ਨੂੰ ਦੇਖ ਕੇ ਨਾ ਲਲਚਾ।
ਤੈਨੂੰ ਕੋਈ ਬੰਦਾ ਕਹਿ ਰਿਹਾ ਨਾ ਵੀ ਮੈਂ ਤੈਨੂੰ ਅਮੀਰ ਬਣਾ ਦਾਂਗਾ, ਜੇ ਕੋਈ ਬੰਦਾ ਸੋਸ਼ਲ ਮੀਡੀਆ ਤੇ ਕਹਿ ਰਿਹਾ ਨਾ ਵੀ ਮੇਰਾ ਟਾਰਗੇਟ ਆ ਮੈਂ 500 ਲੋਕਾਂ ਨੂੰ, 1000 ਲੋਕਾਂ ਨੂੰ ਮੈਂ ਅਮੀਰ ਬਣਾਉਣਾ, ਉਹ ਨਹੀਂ ਬਣਾਉਣਾ। ਉਹ ਤੇਰੇ ਸਿਰ ਤੇ ਉਹਨੇ ਆਪ ਅਮੀਰ ਹੋਣਾ। ਉਹ ਕਿਉਂ ਠੇਕਾ ਚੱਕੇਗਾ ਤੈਨੂੰ ਅਮੀਰ ਬਣਾਉਣ ਦਾ? ਉਹ ਰੋਜ਼ ਸੋਸ਼ਲ ਮੀਡੀਆ ਦੇ ਉੱਪਰ ਇੰਨੀ ਮਿਹਨਤ ਕਿਉਂ ਕਰ ਰਿਹਾ ਵੀ ਆ ਜਾਓ ਮੈਂ ਤੁਹਾਨੂੰ ਅਮੀਰ ਬਣਨਾ ਸਿਖਾਵਾਂ, ਆ ਜਾਓ ਮੈਂ ਅਮੀਰ ਬਣਨਾ ਸਿਖਾਵਾਂ? ਨਾ ਰਤਨ ਟਾਟਾ ਕਹਿ ਰਿਹਾ ਅਮੀਰ ਬਣਨਾ ਸਿਖਾਵਾਂ, ਨਾ ਅੰਬਾਨੀ ਕਹਿ ਰਿਹਾ, ਨਾ ਅਡਾਣੀ ਕਹਿ ਰਿਹਾ, ਹੋਰ ਬਥੇਰੇ ਅਸਲ 'ਚ ਦੁਨੀਆ 'ਚ ਅਮੀਰ ਬੰਦੇ ਬੈਠੇ, ਕੋਈ ਨਹੀਂ ਕਹਿ ਰਿਹਾ ਵੀ ਆਓ ਮੈਂ ਤੁਹਾਨੂੰ ਅਮੀਰ ਬਣਨਾ ਸਿਖਾਵਾਂ। ਇਹ ਕਹਿ ਰਹੇ ਨੇ ਜਿਹੜੇ ਆਪ ਤੁਹਾਡੇ ਸਿਰ ਤੇ ਅਮੀਰ ਬਣਨਗੇ। ਇਹਨਾਂ ਚੀਜ਼ਾਂ ਤੋਂ ਸੰਭਲਣ ਦੀ ਲੋੜ ਹੈ। ਸਹਿਜ ਦੇ ਵਿੱਚ ਆਓ ਥੋੜ੍ਹਾ ਜਿਹਾ। ਦੂਜੇ ਨੂੰ ਦੇਖ ਕੇ ਤੁਹਾਡੇ ਅੰਦਰ ਭੜਕਾਹਟ ਨਹੀਂ ਉੱਠਣੀ ਚਾਹੀਦੀ ਵੀ ਮੈਂ ਵੀ ਬਸ ਹਨੇਰੀ ਲਿਆ ਦੇਣੀ ਹੈ। ਕਿਸੇ ਵੱਲ ਵੇਖ ਕੇ ਪ੍ਰਭਾਵਿਤ ਹੋ ਕੇ ਆਪ ਕੁਰਾਹੇ ਨਹੀਂ ਪੈਣਾ, ਆਪ ਗਲਤ ਰਾਹੇ ਨਹੀਂ ਪੈਣਾ, ਬਚਾਅ ਰੱਖਣਾ ਆਪਦਾ।